4, 5, 6, 7, 8, 9, 10, 11, 12। ਨਹੀਂ ਹੁੰਦਾ ਜੀ।
ਉਹ ਫੜ, ਉਹ ਦਿਨਾ ਤੈਨੂੰ ਹੋਰ।
500 ਰੁਪਏ ਦੇ।
ਨਹੀਂ ਹੁੰਦਾ।
ਠੀਕ ਆ ਬਈ ਯਾਰ, ਨਾ ਹੁਣ ਨਾ ਕਰ।
ਕਿਹੜੇ ਦਾ ਬਾਈ?
ਨਾ ਯਾਰ, ਹੁਣ ਆਇਆ ਐਵੇਂ ਗੱਲ ਸੁਣ
ਨਹੀਂ।
ਇਹਦਾ
ਨਹੀਂ, ਮੈਂ ਤੈਨੂੰ 1000
ਬੱਕਰਾ ਤੇਰਾ ਤੋਲ ਬੈਂਕ ਆ।
ਸਹੀ ਆ।
12,000 ਲਾਇਆ ਸੀ ਯਾਰ, ਗਲਤ ਕੰਮ ਨਹੀਂ, ਮੈਂ ਤੈਨੂੰ ਉਹੀ ਗੱਲ ਕਰਨਾ ਪਾਲਾ ਵੇਖ।
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਤੀ ਸਾਰੀ ਗੱਲ ਹੀ ਦੱਸਤੀ, ਪੜਦਾ ਰੱਖੇ ਨਹੀਂ। ਤੁਸੀਂ ਵੀ ਕੱਲ ਉੱਥੇ ਹੀ, ਤੁਹਾਨੂੰ ਵੀ ਪਤਾ, ਤੁਹਾਨੂੰ ਬੰਦੇ ਨੇ 10 ਵਜੇ ਤੋਂ ਲੱਗਿਆ ਦਾ।
ਕੋਈ ਚੱਲ ਕੋਈ ਗੱਲ ਨਹੀਂ, ਫਿਰ ਪੜਦਾ ਉਹ ਚੱਲ ਆਪਾਂ ਵੀ ਬਾਰੇ ਕਿਸੇ ਦਿਨ ਤੈਨੂੰ ਮੈਂ ਵੀ ਤੈਨੂੰ ਸੌਦਾ ਸਸਤਾ ਦਵਾ ਦੂੰ, ਕੋਈ ਏਡੀ ਨਹੀਂ ਗੱਲ
ਨਹੀਂ ਨਹੀਂ ਨਹੀਂ, ਉਹ ਤਾਂ ਠੀਕ ਹੈ ਜੀ। ਨਹੀਂ ਨਹੀਂ।
ਕੀ ਆਂਦਾ ਬਾਈ, ਕੀ ਆਂਦਾ?
ਯਾਰ। ਗੱਲ ਆ
ਵਿਚਾਲੇ ਹੀ ਕੰਮ ਹੋਊਗਾ।
ਨਹੀਂ, ਮੈਂ ਸਹੀ ਦੱਸਿਆ।
ਉਹ ਇਹ 14 ਦਾ ਆਪਾਂ ਉੱਥੇ ਫਿਰਦਾ, ਗੱਲ ਉਹ 14
14 ਦਾ ਫਿਰ ਕੱਲ ਹੀ ਵੇਚ ਦਿੰਦੇ,
14 ਵਾਲਾ ਵਜਨ ਨਹੀਂ ਬਣਦਾ
ਵਾਲਾ ਕੰਮ ਕਰੀ ਜਾਂਦਾ।
14 ਦਾ ਕੱਲ ਹੀ ਵੇਚ
ਪਿਆ।
ਮੈਂ ਆਹ ਤੇ ਫਿਰ ਮੈਂ ਭਾਈ ਵੇਚਣਾ ਹੀ ਆ, ਕਿਉਂ ਐਵੇਂ ਮਰੀ ਜਾਂਦਾ?
ਦਿੰਦਾ ਮੈਂ। ਨਹੀਂ ਨਹੀਂ ਨਹੀਂ, ਆਪਾਂ ਨਹੀਂ ਨਹੀਂ ਨਹੀਂ, ਉਹ ਤਾਂ ਚੱਲ ਅਗਲੇ ਨੇ ਕੁਛ ਕਰਨਾ ਹੀ, ਚਾਰ ਪਾਉਣੇ ਜੇ ਕਿਵੇਂ
ਉਹ ਕਿਸੇ ਨੇ ਕੋਈ ਪਾਉਣਾ ਹੋਣਾ ਚਾਰ ਚੂਰ ਕਿਸੇ ਨਾਲ ਲੈ। ਫੜ ਫੜ ਫੜ, ਚੱਲ ਫੜ ਪਾਲਾ ਤੂੰ।
ਪਾਲਾ ਠੀਕ ਆ ਬਈ ਯਾਰ।
ਨਹੀਂ ਨਹੀਂ ਹੋਣਾ। ਹਲੋ। ਨਹੀਂ, ਮੈਂ ਦੱਸਤਾ 15 ਤੋਂ ਘੱਟ ਨਹੀਂ ਵੇਚਣਾ ਆਪਾਂ ਜਿਹੜੀ
ਕੀ ਤਾਂ ਮਾੜੀ ਹੁੰਦੀ ਆ।
ਯਾਰ ਉਹ ਗੱਲ ਸੁਣ, ਉਹ ਵਪਾਰੀ ਵਾਲਾ ਕੰਮ ਜਿਵੇਂ ਮਰਜ਼ੀ ਆਪਾਂ ਕਰੀ ਜਾਈਏ, ਭਾਵੇਂ 15 ਦਾ।
ਗੱਲ ਸੀ। ਹਾਂ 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 ਹਾਂ
ਹੁਣ ਗੱਲ ਤੈਨੂੰ ਮੈਂ ਦੁਕਾਨ ਤੇ ਲਾਉਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਬੜ ਆਪਾਂ ਕਿਹੜਾ ਗਲਤ ਕੰਮ ਕਰਦੇ।
ਹਾਂ, ਨਹੀਂ, ਉਹ ਤਾਂ ਠੀਕ ਆ ਤੁਹਾਡੇ ਸਾਹਮਣੇ ਆ।
ਕੀ 13 ਲਾਤਾ ਤੁਸੀਂ?
13 ਲਾਇਆ ਯਾਰ, ਮੈਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਐ ਬੇਟਾ
ਕਰਾ ਸੌਦਾ ਖਿੱਚ ਕੇ ਯਾਰ।
ਕਰਾਉਂਦੇ ਆ, ਕਰਾਉਂਦੇ
ਬਾਈ ਨੇ ਕੀ ਕਿਹਾ?
ਬਾਈ ਆਂਦਾ 15 ਤੋਂ ਘੱਟ ਨਹੀਂ ਦੇਣਾ।
ਉਹ ਤਾਂ ਮੰਗਦਾ, ਉਹ ਤਾਂ ਜੇ ਮੰਗੀ ਜਾ ਭਾਵੇਂ 16 ਮੰਗੀ ਜਾਵੇ, ਮੰਗਣ ਦੇ ਦੇ ਮੰਗਣ ਨੂੰ ਕੋਈ ਗੱਲ।
ਮੰਗਿਆ ਤਾਂ 20 ਆ, ਮੰਗਿਆ ਤਾਂ 20 ਆ।
ਫੜ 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 ਫੜ।
ਨਹੀਂ ਨਹੀਂ, ਸਹੀ ਹੁੰਦਾ।
ਪੱਪੂ ਪਾ ਦੇ ਯਾਰ ਹੋਰ।
20 20 ਕੀ ਲਾਦਾ ਹੁਣ? ਕੀ ਹਾਲ ਆ?
ਉਹ ਨਹੀਂ, ਮੈਂ ਫਿਰ ਉਹੀ ਗੱਲਾਂ ਉਹ
ਕਿਵੇਂ ਆ?
ਨਹੀਂ ਨਹੀਂ ਹੁੰਦਾ ਜੀ, ਨਹੀਂ
ਯਾਰ ਹੁਣ ਤੇ ਗੱਲ ਸੁਣ, ਉਹ 150 ਨਾ ਹੋਣਾ ਐ ਨਾ
ਉਹ ਠੀਕ ਆ ਬਈ,
ਨਹੀਂ ਨਹੀਂ ਹੁੰਦਾ।
ਕਰ ਯਾਰ ਕੋਈ
15 15 ਦਾ ਨਹੀਂ ਆ, ਨਹੀਂ ਹੋਣਾ, 500 ਨਾਲ ਨਹੀਂ ਹੋਣਾ ਬਈ ਯਾਰ।
500 ਦਾ ਪਾ ਦੇ ਯਾਰ, 500 ਦਾ ਪਾ ਦੇ ਯਾਰ। ਦੇਖੀ
ਕੀ ਲਾਇਆ ਕੀ ਹੋਣਾ?
ਹੈਂ, 15 ਦਾ
13।
13,000 ਲਾਈ ਬੈਠਾ
ਕਿਹਾ ਯਾਰ, ਮੁੱਲ ਤਾਂ 20 ਕੀਤਾ ਜੀ, 15 ਦਾ ਗਿਆ।
ਤੁਸੀਂ 15 ਗਿਆ
ਫਿਰ ਉਹੀ ਗੱਲ ਉਹ
ਪੈਸੇ ਹੁਣ ਤੁਸੀਂ ਸੋਚਿਆ ਜਾਵੇ ਤਾਂ 20 ਤੋਂ ਲੈ ਕੇ 15 ਤੁਹਾਡੇ ਵੀ ਜਾਇਜ਼ ਆ, 13 ਉਹਨਾਂ ਦਾ ਵੀ ਜਾਇਜ਼ ਆ।
ਨਹੀਂ, ਉਹ ਵੀ
13 ਲਾਇਆ ਤੂੰ?
ਨਹੀਂ, ਮੈਂ ਆਓ ਆ ਵੇਖ ਲਾ, ਮਾਰ ਲਾ ਹੱਥ, ਕੋਈ ਉਹੀ ਗੱਲ ਥੋੜਾ ਵੀ ਮੈਂ ਆਓ ਵਿੱਚ
ਨਹੀਂ, ਉਹ ਤਾਂ ਦੇਖ ਲਿਆ। ਦੇ ਦੇ ਬਈ ਯਾਰ, ਸਹੀ ਹੈ।
ਨਹੀਂ ਸਹੀ, ਨਹੀਂ ਸਹੀ,
ਪੈਸੇ ਪੱਕੇ ਲੱਗੇ ਬਈ ਯਾਰ। ਨਾ
ਕੀ ਕਮੀ ਹੋਣਾ?
ਪੂਰੀ ਆ, 2000 ਦੀ ਆ।
ਚੱਲ 13,000 ਦੇ ਕੇ ਯਾਰ ਪਰਚੀ ਤੁਸੀਂ ਕਰਾ ਦਿਓ ਫਿਰ, ਹੋਰ ਕਰਾ ਦਿਓ ਫਿਰ, ਹੋਰ ਕੀ ਸਿੱਧੀ ਗੱਲ ਨਾ।
ਨਹੀਂ ਨਹੀਂ,
ਚੋ 200 ਦੇ ਹੀ ਜਾਂਦੇ ਆ ਉਹ
ਉਹ ਤਾਂ ਤੇਰਾ 200 ਦੇਈ ਜਾਂਦਾ
ਆਹ ਤਾਂ ਫਿਰ ਸਹੀ, ਫਿਰ ਤਾਂ 13.5 ਚ ਵੜਨਾ ਯਾਰ।
ਪਰਚੀ ਤਾਂ ਮੈਂ ਕਰਾ ਦੂੰ 15 ਚੋਂ।
ਇਹਨੇ ਉਵੇਂ ਕਰੇ ਯਾਰ ਪਰਚੀ ਦਾ ਆਪਾਂ ਕਰਾ ਦੂਜੀ।
ਹਾਂ, ਪਰਚੀ ਪਿੱਛੇ ਤਾਂ ਨਹੀਂ।
ਬਾਈ ਯਾਰ। 500 ਦਾ ਨੋਟ ਕੱਢ ਯਾਰ,
ਪਾ ਦੇ ਪੱਪੂ।
ਨਹੀਂ ਬਾਈ ਦੇ ਸਾਹਮਣੇ
ਕੱਢ ਦੇ, ਕੁਛ ਨਹੀਂ ਹੁੰਦਾ,
ਹੈ ਤਾਂ ਧੱਕਾ ਵੈਸੇ
ਕੱਲ ਯਾਰ
ਕੋਈ ਗੱਲ
ਹੁਣ
3000 ਰੁਪਇਆ ਲੱਗਾ
ਨਹੀਂ, ਹੈ ਧੱਕਾ
ਹੈ ਦਿਲ ਤੇ
ਬੰਦ ਨਹੀਂ।
ਹੀ ਹੈ, ਧੱਕਾ ਹੀ।
ਕਿੰਨੇ 13?
ਹਾਂ,
ਉਹ ਮੈਂ ਪਤਾ ਕੀ ਗੱਲ ਆ, ਆਪਾਂ ਦੁਕਾਨਦਾਰ ਬੜੇ, ਮੈਂ 150 ਵੱਲ ਨਹੀਂ ਵੇਖਦਾ। ਚਲੋ ਠੀਕ ਹੈ, ਸਾਰੇ ਤੁਸੀਂ ਬੈਠੇ ਆ ਆਪਦੇ।
ਨਹੀਂ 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 ਹੁੰਦਾ,
ਉਹ ਪਾਲਾ ਯਾਰ,
ਉਹ ਠੀਕ ਆ ਬਈ ਯਾਰ,
ਉਹ ਨਹੀਂ
ਕਿਵੇਂ ਕਿੱਡੀ ਕੁ ਹੈ ਨਹੀਂ ਇਹਦੇ ਵਿੱਚ ਧਾੜੇ ਕੋਈ ਏਡੇ।
ਨਾ ਉਹ ਹੈ ਨਹੀਂ ਹੁਣ ਧਾੜੇ ਵਾਲੀ ਗੱਲ ਇਹਦੇ ਵਿੱਚ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਰਹਿਣਾ।
ਚੱਲ ਛੱਡ ਪੱਪੂ।
ਦੇ ਯਾਰ ਬਾਈ, ਕੀ
ਠੀਕ ਆ ਬਈ ਯਾਰ,
ਨਹੀਂ,
ਫਰਕ ਆ ਉਧਰ ਉਧਰ ਹੀ।
ਹੈ ਨਹੀਂ ਗਲਤ ਲਾਏ ਪੈਸੇ।
ਫਰਕ ਆ ਬਾਈ, ਲੱਗੀ ਜਾਂਦੇ ਪੈਸੇ, ਕੱਲ ਵੀ ਲੱਗੇ, ਸਾਹਮਣੇ ਲੱਗੇ ਇਹਨਾਂ ਦੇ।
ਇਹ ਤਾਂ ਠੀਕ ਲੱਗ ਜਾਣਾ। ਚਲੋ ਅਗਲੀ ਚੀਜ਼ ਆ, ਬਾਕੀ
ਓਏ ਹੁਣ
ਹਾਂ,
ਮੁਰਗੀਆਂ ਕੋਲ ਆ ਗਿਆ
ਕੀ ਭੈਣ ਚ ਪਾਈ ਆ ਬਾਈ ਯਾਰ, ਕਰਕੇ ਵੇਚਣਾ ਵੀ ਭੈਣ
ਜੀ। ਬੋਲ ਯਾਰ,
ਕਿਆ ਤਾਂ ਹੈ ਹੁਣ।
ਕੀ ਕਰਦਾ ਉਧਰ ਉਹ ਭਾਈ? ਤਾਂ ਗਾਂ ਭਾਈ ਯਾਰ।
ਬਾਈ ਪਰਲੇ ਪਾਸੇ ਹੋਈ ਵੀਰੇ, ਛੋਟੇ ਵੀਰੇ, ਹਾਂ ਮਾਰੋ ਹੱਥ ਬਈ।
ਦੇਖ ਲੈ ਜਿੰਨੇ ਦੀ ਹੈਗੀ ਆ ਫਿਰ।
ਬਾਈ ਬੋਲ ਯਾਰ।
ਕਿੰਨੀ ਕੁ ਵੜ ਤੋਂ ਲਿਆਂਦੀ ਕੰਬੀ ਜਾਂਦੀਆਂ ਇਹ?
ਆ ਇਹਨੂੰ ਭਾਵੇਂ ਕਾਰ ਚ ਲਿਆ ਤਾਂ ਵੀ ਕੰਬਣਗੀਆਂ।
ਦੇਣੀ ਕਿੰਨੇ? ਬੋਲੋ ਬੋਲੋ।
ਉਹ ਬੋਲੀ ਲਾ ਲਓ, ਨਵੇੜੋ ਯਾਰ ਕੰਮ।
12 ਹਨਾ?
12 ਕਰਤਾ।
ਤੇ 12.5 ਦੇ ਹੋ ਗਈਆਂ ਯਾਰ।
ਬੋਲੋ ਬਈ, 12,500।
ਚੱਕ ਲੂਣ।
12,500।
ਤੂੰ ਨਹੀਂ ਨਹੀਂ ਕਰੀ ਜਾਂਦਾ, ਤੂੰ ਨਹੀਂ ਹਾਂ ਕਰਨੀ। ਆ ਦੂਜੀ ਅੱਛਾ, ਕਿਉਂ ਬਾਹਾਂ ਸਹੀ ਹੈ।
13,000 ਹੀ ਜਾਣ ਦੇ ਫਿਰ।
ਕੀ ਕਰਤਾ?
ਕਿੰਨਾ ਕਰਤਾ?
ਬਾਬੇ ਨਾਨਕ ਵਾਲੀਆਂ ਕਰਤੀਆਂ ਸੰਜੂ ਨੇ ਬਈ, 13,000 ਕਰਤਾ।
13,200।
ਆ ਬੱਲੇ।
13,000 ਸੰਜੂ ਦਾ। 13,200।
13,200। ਬੋਲੀ ਹੌਲੀ ਤੇ ਅੱਗੇ ਵੀ ਬੋਲੀ ਹੌਲੀ ਕੁਝ ਨਹੀਂ ਸੀਗਾ। 13,000 ਦੇ ਯਾਰ, ਦੇ 13,000 ਰੁਪਇਆ।
तुम्हें अगर बने तुम डाल।
ਨਹੀਂ ਨਹੀਂ, ਲੈ ਤੂੰ 13,000 ਦੇ।
13,200 ਦਾ
13,000 ਨਹੀਂ, 13,000 ਰੁਪਇਆ।
ਲਾਓ ਲਓ। 13,000।
ਆ ਬੱਲੇ।
ਉਹ ਆਪ ਹੀ ਲਾਉਣ ਲੱਗ ਗਿਆ ਕਿ 13,300।
ਉਹ ਇਹ ਤੋਂ ਕਿਸੇ ਦੀਆਂ ਹੋਣਗੀਆਂ, ਪੈਸੇ ਇੱਥੇ ਗਿਣੇ ਜਾਣਗੇ, ਪੈਸੇ ਇੱਥੇ ਗਿਣੇ ਜਾਣਗੇ, ਕੋਈ ਹੋਵੇ ਭਾਵੇਂ।
ਪੈਸੇ ਇੱਥੇ ਕਿਨੇ?
ਇਹਦਾ ਕਿਸੇ ਨੂੰ ਵੀ ਨਹੀਂ ਪਤਾ ਕਿਹਦੀਆਂ ਇਹ।
ਮੈਨੂੰ ਪਤਾ।
ਓ ਚੱਲ 13.5 ਦੀਆਂ ਕਰ।
ਮੈਨੂੰ ਪਤਾ।
ਚੱਕ।
13.5 ਜੀ।
13,500।
ਬੋਲ ਜਸਵੰਤ ਅੱਗੇ।
13.5।
ਇੱਥੇ ਪੈਸੇ ਗਿਣੇ ਜਾਣਗੇ, ਭਾਵੇਂ ਕੋਈ ਲਾ ਦੇ ਬੋਲੀ, ਭਾਵੇਂ ਮਾਲਕ ਲਾ ਦੇਵੇ, ਭਾਵੇਂ ਕੁਛ ਲਾ ਦੇਵੇ।
13,600।
13,600।
ਹਾਂ, ਤੂੰ ਵੀ ਬੋਲੀ ਆ ਜਾ। ਆਏ ਨਹੀਂ ਆਵੇ, ਆ ਗਿਆ ਦਲਾਲ।
ਐ ਨਹੀਂ ਬਈ, ਜੇ ਉਹਦੇ ਆਖਣ ਨੂੰ।
13,700 ਬੋਲ ਵੀ ਕਿਦਾਂ ਨਾ।
ਕਿਹਦਾ ਹੋ ਗਿਆ 13,700 ਬਈ?
ਕਿੰਨੇ ਕਿਹਾ?
13,700।
ਕਪਤਾਨ ਦਾ।
ਨਾ, ਮੇਰਾ ਨਹੀਂ।
ਨਹੀਂ ਨਹੀਂ, 600 ਤੇਰਾ ਸੀਗਾ।
ਨਹੀਂ ਨਹੀਂ, ਉਧਰ ਆਓ ਬਾਈ, ਬੋਲਿਆ ਉਧਰੋਂ ਬੋਲਿਆ ਕੋਈ।
13,600।
ਬਾਈ ਪੰਮੇ ਦਾ ਸੀ 13।
13,700 ਹੋ ਗਿਆ।
ਲਾਈ ਚੱਲ, ਲਾਈ ਜਾ, ਵਧ ਜਾਣਗੇ।
ਨਹੀਂ, 13,700।
13,600 ਇਹਨਾਂ ਦਾ।
13,600 ਆ ਯਾਰ ਇਹਦਾ ਤਾਂ।
ਸੱਤ
ਚੱਲ 700 ਹੋ ਗਿਆ ਇਹਦਾ।
ਹੋ ਗਿਆ ਨਹੀਂ, ਪਹਿਲਾਂ ਆਖਿਆ 13,700।
ਹੋ ਗਿਆ।
800 ਹੋ ਗਿਆ ਯਾਰ। 800 ਹੀ 13।
13,800।
ਉਹ ਨਹੀਂ ਕਿਸੇ ਨੂੰ ਪਤਾਗਾ, ਉਹ ਮੈਨੂੰ ਪਤਾ ਸਾਰਾ ਕੁਝ, ਮੈਂ ਦੱਸੂਗਾ, ਨਖੇਰ ਕਰੂੰਗਾ।
ਇਹ ਨਖੇਰ ਸਾਹਮਣੇ ਆਉਂਦੀ ਹੈ।
ਕਿਸੇ ਨੂੰ ਨਹੀਂ ਪਤਾ ਕਿਹਦੀਆਂ ਬੱਕਰੀਆਂ ਇਹ।
ਮੈਨੂੰ ਪਤਾ।
ਤੈਨੂੰ ਪਤਾ ਨਾ, ਬਸ ਚੁੱਪ ਕਰਕੇ ਪੈਸੇ ਲਾਉਣ ਦਾ ਜਿਹੜਾ ਲਾਉਂਦਾ।
13,700 800।
ਕੋਈ ਰੌਲਾ ਨਹੀਂ ਇਹਦੇ ਚ।
ਹਾਂ, ਕੋਈ ਰੌਲਾ।
ਜ਼ਿੰਮੇਵਾਰ ਮੈਂ ਇਸ ਗੱਲ ਦਾ।
13,800 ਬੋਲੋ।
ਹਾਂ ਹਾਂ ਬਾਈ, 13801।
ਦੇ ਦੋ ਬਾਈ 900 ਕਰ ਯਾਰ।
13900।
13,900। ਹਾਂ ਬੰਮੇ, ਕਰ ਦਈਏ ਪੂਰੇ ਹੋ ਗਏ। ਉਹ ਹੈਗਾ ਕੋਈ ਉੱਤੇ ਦਾ ਸੰਜੂ?
ਉਹ 13900 ਕਰਤੇ।
ਜੱਗੇ ਜਾਣ ਦੀਏ।
ਨਹੀਂ ਜਾਣ ਦਗੇ।
ਉਹ ਜਾਣ ਦੇ ਹੁਣ।
ਇਹ ਜਾਣ ਦੇ।
ਬਸ ਕਰ ਹੁਣ ਗਲ ਵੱਢਣਾ।
ਠੀਕ ਹੈ, ਬਹੁਤ 13,900।
ਵਜਨ ਹੀ ਇੰਨਾ ਕੀ
ਆ ਗਿਆ, ਇਹਦੀ ਕਰੋ ਬੋਲੀ ਹੁਣ।
ਹਾਂ ਬਾਈ।
ਬੋਲੋ, ਜਾਣ ਦੇ।
ਜਾਣ ਦੇ ਬਈ।
ਉਹ ਜਾਣ ਦੇ ਯਾਰ, ਜਾਣ।
ਠੀਕ ਆ।
ਵਜਨ ਇੰਨਾ ਇੱਕ।
ਪੂਰਾ ਹੀ ਫਰਕ ਆ ਬਈ ਯਾਰ।
ਕੱਢੋ ਫਰਕ ਯਾਰ, ਨਵੇੜੋ।
ਪੂਰਾ ਕਰਨ ਨੂੰ ਫਿਰਦੇ 14।
ਉਹ ਕੀ ਲੱਗਿਆ ਸਾਰਾ?
13,900।
ਤੁਸੀਂ ਲਾਇਆ ਜੀ?
ਹਾਂ।
ਕਰ ਦਈਏ ਕੁਛ?
ਮੈਂ ਤਾਂ ਕਸਰ ਛੱਡੀ ਨੀ।
ਚਲ ਪੂਰੇ 14 ਦੀਆਂ ਹੋ ਗਈਆਂ ਯਾਰ, ਜਾ।
ਜਾ।
ਲਿਖਾਈ ਆਪੋ ਆਪ ਕਰਦੀ।
ਲਿਖਾਈ ਆਪੋ ਆਪਣੀ।
ਆਪੋ ਆਪਣੀ 14 ਦੀਆਂ ਹੋ ਗਈਆਂ।
ਯਾਰ ਹੁਣ ਹੋਰ ਗੱਲ ਚਾਹੀਦੀ ਹੈ।
ਠੀਕ ਆ? ਜਾਣ ਦੀਏ।
ਯਾਰ ਐ ਨਾ ਮਾਰੋ ਯਾਰ, ਗਲਤ ਨਹੀਂ ਲਾਈ ਉਹਨੇ।
ਉਹ ਕੀ ਕੇਸ ਉੱਚਾ ਯਾਰ ਹੁਣ ਤਾਂ।
ਮੈਂ ਲਿਖਾਈ ਪਾਉਂਦਾ ਸੀਗਾ।
ਨਹੀਂ ਨਹੀਂ, ਲਿਖਾਈ ਨਾ ਪਾਇਆ ਫਿਰ 300 ਪੈਂਦਾ ਸੀ।
ਆਹੋ, ਫਿਰ ਮੈਂ ਲਿਖਾਈ ਪਾਉਂਦਾ।
ਮੈਂ 100 ਹੀ ਪਾਇਆ।
ਨਵੇੜੋ ਯਾਰ, ਨਵੇੜੋ ਸੌਦਾ ਸਿਰੇ ਤੇ। ਹੈਂ?
14,000 ਲਿਖਾਈ ਆਪੋ ਆਪਣੀ ਹੋ ਗਈਆਂ।
ਫੜਾ।
ਕਿਆ ਫੜੋ ਯਾਰ, ਚਲੋ ਲਿਖਾਓ।
ਲਿਆਓ ਬਈ।
ਨਹੀਂ ਨਹੀਂ, ਉਹ ਤੇਲ ਦਾ ਵੀ ਤੇਰਾ ਕਰਾਂਗੇ ਬੰਦੋਬਸਤ। ਲਿਖ ਬਾਈ।
ਉਹ ਇੱਧਰ ਛੱਡ ਕੇ ਵੀ ਆਉਣੀ ਆ, ਇਹਨੂੰ ਕੋਈ ਛੱਡ ਕੇ ਵੀ ਆ।
ਨਹੀਂ ਨਹੀਂ, ਛੱਡ ਕੇ ਤਾਂ ਕੀ ਹੈ, ਜਹਾਜ਼ ਵਰਗਾ ਮੋਟਰਸਾਈਕਲ ਆ ਮੇਰੇ ਬਾਈ ਕੋਲੇ।
ਨਹੀਂ, ਉਹ ਖੜਾ ਮੇਰਾ।
ਲਓ ਵੀ, ਪੂਰੇ 14,000 ਦਾ ਸੌਦਾ ਹੋ ਗਿਆ ਆਹ। ਤੇ ਬਾਈ ਆਪਣਾ ਪਿੰਡ ਕਿਹੜਾ ਜੀ?
ਸੰਦਮਾ।
ਸੰਧਵਾਂ ਤੋਂ ਆਇਆ ਬਾਈ ਤੇ ਇਹਨੂੰ ਇਹ ਸੌਦਾ ਹੋ ਗਿਆ। ਬਾਈ ਜੱਗੇ ਦੀਆਂ ਸੀ ਇਹ ਤੇ ਬਾਈ ਪੰਮਾ ਲੈ ਕੇ ਆਇਆ ਸੀਗਾ ਇਹ ਚੜਾ ਕੇ। ਬਹੁਤ ਬਹੁਤ ਧੰਨਵਾਦ। ਅਗਲਾ ਸੌਦਾ ਦਿਖਾਉਣੇ ਆ ਦੋਸਤੋ। ਨਵੇੜੋ।
ਬਾਜ ਤਾਂ ਕੋਈ ਨਹੀਂ। ਕੀ ਹੋਇਆ? ਨਹੀਂ ਨਹੀਂ, ਇੱਥੇ ਨਹੀਂ ਆਪਾਂ 1500।
ਆਹ ਫੜੀ ਬਈ। ਉਹ ਖੜ ਜਾ, ਉਹ ਗੁੱਸੇ ਚੜੇਗਾ, ਗੁੱਸੇ ਦੇ।
ਖੜ ਜਾ, ਕੋਈ ਨਹੀਂ। ਉਹ ਨਹੀਂ ਨਹੀਂ, ਗੁੱਸੇ
ਖੜਦਾ ਜੀ।
ਦਾ ਇੱਧਰ ਤੋਂ ਕੋਈ।
ਲੈ ਦੇ ਯਾਰ, ਫੜਾ ਦੇ ਹੁਣ ਭਰਾ, ਸੋਚਾ ਕੀ ਸੋਚਦਾ, ਉਹ ਤਾਂ ਡਾਲਾ ਖੋਲੀ ਬੈਠੇ ਗੱਡੀ ਵਾਲ ਨੂੰ।
ਉਹ ਤਾਂ ਵਾਲ ਨੂੰ ਇਹਦਾ ਆਪਾਂ ਕੀ।
ਓਏ ਨਹੀਂ ਨਹੀਂ, ਆ ਉਰਲੇ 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 ਉਰਲੇ।
ਹਾਂ, ਉਰਲਿਆਂ ਦਾ।
ਪੈਣੇ ਆ, ਜੇ ਲੈਣਾ ਤਾਂ।
ਚੱਕ ਬਈ, ਹੁਣ ਸਹੀ ਆ।
14,000 ਰੁਪਏ ਆਖੇ ਲੱਗ।
ਚੱਕ ਲੈ ਵੀ, 14,000 ਦਾ ਸੌਦਾ ਹੋ ਗਿਆ। 14 ਹੀ ਬਾਈ ਦਾ ਕੱਲ ਲੱਗਿਆ ਸੀਗਾ।
ਚਲ ਮੇਰਾ ਬਈ ਆਪਦੀ ਜਿਹੜੀ ਗੱਲ ਜਾਇਆ ਵੀ।
ਬਾਈ ਠੱਠੀ ਵਾਲੇ ਆ ਕੇ ਬੱਕਰਾ ਵੇਚ ਕੇ ਗਏ ਆ ਫ਼ਰੀਦਕੋਟ ਬੱਕਰਾ ਮੰਡੀ ਦੇ। ਬਹੁਤ ਬਹੁਤ ਧੰਨਵਾਦ ਬਾਈ। ਤੇ
ਕੀ ਪੱਪੂ।
ਪਰਚੀ ਦੀ ਮੇਰੀ ਕਟਾ ਕੇ ਦਊਗਾ।
ਲਓ ਵੀ, ਆਹ ਬੱਕਰਾ ਜਿਹੜਾ ਸੌਦਾ ਹੋਇਆ ਪੂਰੇ 14,000 ਦਾ।
ਕਿੰਨੇ ਦਾ ਹੋ ਗਿਆ?
14 ਹੀ ਕੱਲ ਲੱਗਿਆ ਸੀ ਇਹਦਾ।
ਤੈਨੂੰ ਤਾਂ ਪਤਾ ਲੱਗ ਗਿਆ।
ਕੋਟਕਪੂਰਾ ਹੈ ਨਾ?
ਹਾਂ।